ਪਦਮ ਸ਼੍ਰੀ ਬਹੁਤ ਸਾਡੇ ਹੈਲੋ ਮੁਬਾਰਕਾਂ ਬਹੁਤ ਬਹੁਤ ਇਹ ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ ਜੈਸਮਿਨ ਕਹਿ ਰਹੀ ਹੈ ਅੱਜ ਅੱਜ ਬਹੁਤ ਸਾਡੇ ਸਾਡੇ ਨਾਲ ਗੱਲ ਨਹੀਂ ਕਰ ਰਹੇਗੇ ਜੀ ਹਾਂ ਸ੍ਰੀ ਸ੍ਰੀ ਪਦਮ ਸ਼੍ਰੀ ਗੱਲ ਕਿਤੇ ਨਹੀਂ ਕਰ ਕੀ ਕੀ ਸੀ ਸਾਰਾ ਬੋਲਿਆ ਕਿ ਮੈਂ ਤਾਂ ਸਾਰਿਆਂ ਨਾਲ ਗੱਲ ਕਰਾਂ ਅੱਜ ਆਪਾਂ ਵੈਸੇ ਕੀ ਹੋਇਆ ਕਿ ਮੈਂmdi ਆਦਤ ਹੈ ਮੈਂ ਪੱਕੇ ਟਾਈਮ ਤੇ ਆ ਜਾਂਦੇ ਨੇ ਪਰਾਪਾ ਅੱਜ ਸ਼ੂਟਿੰਗ ਉਹਨਾਂ ਨੂੰ ਮੈਂ ਰੋਕਤੀ ਮੈਂ ਕਿਹਾ ਵੀ ਘੰਟਾ ਵੇਟ ਕਰੋ ਹਲੇ ਮੂਡ ਨਹੀਂ ਹੈ ਮੈਂ ਦਾ ਹਲੇ ਬਹੁਤ ਸਾਡੇ ਬੈ ਸਾਡੇ ਬੌਸ ਦਾ ਮੂਡ ਨਹੀਂ ਹੈ ਕਿਉਂਕਿ ਵੀ ਆਰ ਜਸਟ ਇੰਜੋਇੰਗ ਅਸੀਂ ਇੰਜੋਏ ਕਰ ਰਹੇ ਹਾਂ ਔਰ ਸਾਡੇ ਪੰਜਾਬ ਲਈ ਸਾਡੇ ਲਈ ਐਡੀ ਮਾਨ ਵਾਲੀ ਗੱਲ ਹੈ ਅੱਜ ਏਸਾ ਬਿਗ ਡੇ ਫਾਰ ਅਸ ਸਾਰੇ ਐਕਟਰਾਂ ਲਈ ਸਾਡੇ ਸਾਰਿਆਂ ਲਈ ਮੈਂ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਤਿੰਨ ਪਿਆਰ ਦਾ ਸੱਚਾ ਬੰਦੀ ਹੈ ਇਹ ਸਾਡਾ ਮਜ਼ੇਦਾਰ ਦਿਨ ਹੋ ਗਿਆ